ਮਿੱਤਰੋ, ਇਸ ਤਰੀਕੇ ਦੀ ਵਧਾਈ ਲੈਣ ਦਾ ਸੁਪਨਾ ਹਰ ਇੱਕ ਮਾਂ ਦਾ ਹੁੰਦਾ। ਹਰ ਇੱਕ ਮਾਂ ਚਾਹੁੰਦੀ ਆ ਕਿ ਉਸ ਦਾ ਪੁੱਤ ਵਿਆਹ ਕੇ ਲਿਆਵੇ ਤੇ ਲੋਕ ਇਸ ਨੂੰ ਇਸ ਤਰ੍ਹਾਂ ਦੀਆਂ ਵਧਾਈਆਂ ਦੇਣ। ਜਿਵੇਂ ਕਿ ਅੱਜ ਸਾਡੀ ਮਾਤਾ ਆਪਦੇ ਛੋਟੇ ਪੁੱਤ ਦਾ ਵਿਆਹ ਕਰ ਆਈ ਆ, ਫਿਕਰ ਲਾਹ ਆਈ ਆ। ਗੋਡੇ ਦੁਖਣ ਦੇ ਬਾਵਜੂਦ ਵੀ ਮਾਤਾ ਨੇ ਅੱਜ ਪਰਵਾਹ ਨਹੀਂ ਕੀਤੀ। ਤੇ ਇੱਧਰ ਦੇਖੋ, ਭੈਣਾਂ ਨੇ ਨਾਕਾ ਲਾ ਲਿਆ, ਕਿਉਂਕਿ ਇਹਨਾਂ ਕੋਲੇ ਇਹ ਲਾਸਟ ਮੌਕਾ ਪੈਸੇ ਬਣਾਉਣ ਦਾ। ਹਾਂਜੀ, ਕਿਉਂਕਿ ਪੈਸੇ ਵੀ ਜ਼ਿੰਦਗੀ 'ਚ ਜ਼ਰੂਰੀ ਨੇ। ਦੇਖੋ ਤੁਸੀਂ, ਪੰਜ ਸੱਤ ਭੈਣਾਂ ਨੇ ਸਾਡੀਆਂ। ਤੇ ਇੱਧਰ ਹੁਣ ਮਾਤਾ ਕਰੂਗੀ ਰਸਮ, ਸਿਰ ਵਾਰਨੇ ਦੀ ਰਸਮ ਹੁੰਦੀ ਆ। ਕੱਚਾ ਦੁੱਧ ਜਿਹੜਾ ਕਿ ਸਿਰ ਦੇ ਉੱਪਰੋਂ ਵਾਰਿਆ ਜਾਂਦਾ ਤੇ ਮਾਂ ਦਾ ਫਰਜ਼ ਹੁੰਦਾ ਵੀ ਉਸਦੇ ਜਿਹੜੇ ਨੂੰਹ ਪੁੱਤ ਤੇ ਕੱਲ੍ਹ ਨੂੰ ਕੋਈ ਵੀ ਜਿਹੜੀ ਕਮੀ ਪੇਸ਼ੀ ਆਉਂਦੀ, ਉਹ ਉਸ ਤੇ ਆ ਜਾਵੇ। ਪਰ ਇੱਥੇ ਗਲਤ ਹੋ ਗਿਆ ਵੀ ਇੱਥੇ ਮੁੰਡਾ ਆਪ ਹੀ ਪੀ ਗਿਆ। ਹਾਂਜੀ, ਆਹ ਦੇਖੋ ਜੀ, ਇੱਕ ਤਾਂ ਲੋੜ ਨਾਲੋਂ ਜ਼ਿਆਦਾ ਲੰਬਾ ਜੀ। ਹਾਂਜੀ, ਇੱਕ ਤਾਂ ਸਾਨੂੰ ਦਿੱਕਤ ਬੜੀ ਆਈ ਕਿਉਂਕਿ ਕੁੜੀ ਲੰਬੀ ਸਾਨੂੰ ਮਿਲਦੀ ਨਹੀਂ ਸੀ ਤੇ ਮੁੰਡੇ ਦੀ ਹਾਈਟ ਲਗਭਗ 6 ਫੁੱਟ 3 ਇੰਚ ਆ। ਤੇ ਹੁਣ ਮੁੰਡਾ ਹੀ ਜ਼ਿਆਦਾ ਲੰਮਾ। ਦੇਖੋ ਤੁਸੀਂ, ਮਾਤਾ ਕਿੰਨਾ ਝੁੱਕ ਕੇ ਉਸ ਨੂੰ ਦੁੱਧ ਪੀਣਾ ਪਿਆ। ਉਸ ਤੋਂ ਬਾਅਦ ਕਿਸੇ ਨੇ ਦੱਸਿਆ ਵੀ ਮਾਤਾ ਤੂੰ ਆਪ ਪੀਣਾ, ਪਹਿਲਾਂ ਮੁੰਡੇ ਨੂੰ ਪਿਆ ਤਾ। ਚਲੋ ਕੋਈ ਨਹੀਂ, ਦੁੱਖ ਵੰਡੇ ਜਾਣਗੇ, ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਜ਼ਿੰਦਗੀ 'ਚ। ਫਿਰ ਮਾਤਾ ਨੇ ਘੁੱਟ ਭਰੀ। ਤਾਂ ਇਸ ਤਰੀਕੇ ਦਾ ਮਾਹੌਲ ਜਿਹੜਾ ਕਿ ਕਾਫੀ ਖੁਸ਼ਨੁਮਾ ਮਾਹੌਲ ਬਣਿਆ। ਹਾਂਜੀ।
ਉਹ ਪਾਣੀ ਸਵਾਦ ਲੱਗਾ ਲੱਗਦਾ।
ਉਹਨੇ ਹੱਥ
ਨਾ ਸੁਮਨ, ਨਾ ਕਰੋ ਯਾਰ, ਨਾ ਕਰੋ ਯਾਰ। ਉਹਨੂੰ ਬਣਾ ਓਏ, ਆ ਵੇਖੀ, ਉਹ ਖੜ ਗਿਆ ਜਾ ਕੇ ਸਿਰ ਲਾਣ। ਮੂੰਹ ਤੇ ਲੱਗ ਗਿਆ, ਮੂੰਹ ਵੇਖੀ ਜਾਂਦਾ।
ਸੌਂ ਜਾ ਜਾ ਕੇ, ਸੌਂ ਜਾ ਜਾ ਕੇ।
ਤੇ ਸਾਰੀਆਂ ਸਾਂਝੀਆਂ ਭੈਣਾਂ ਸਾਡੀਆਂ ਦੇਖੋ ਜੀ, ਹੁਣ ਗਾਂਹ ਅੱਗੇ ਨਾਕਾ ਲਾਉਣਗੀਆਂ। ਮਾਤਾ ਮੂੰਹ ਮਾਂ ਮਿੱਠਾ ਕਰਵਾ ਕੇ ਉਸ ਤੋਂ ਬਾਅਦ ਅੱਗੇ ਵਧਾਂਗੇ ਅਸੀਂ, ਜਿੱਥੇ ਕਿ ਮੇਰੀ ਜ਼ਰੂਰਤ ਪੈਣੀ ਹੈ, ਕਿਉਂਕਿ ਜਿਹੜਾ ਪੈਸਿਆਂ ਦਾ ਪਰਸ ਸੀ ਉਹ ਮੇਰੇ ਹੱਥ ਦੇ ਵਿੱਚ ਸੀਗਾ। ਬਾਕੀ ਵੇਖੋ ਜੀ।
ਚਲੋ ਮੰਗੋ ਸ਼ਗਨ।
ਇਹਨਾਂ ਨੂੰ ਫੜਾ ਦਿਓ ਯਾਰ ਇੱਕ ਵਾਰੀ।
ਇੱਥੇ ਮੈਂ ਹਾਸੇ ਨਾਲ 20 ਰੁਪਏ ਕੱਢ ਕੇ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ 20 ਜਾਣੀਆਂ ਹੈਗੀਆਂ, ਤੁਸੀਂ ਇੱਕ ਇੱਕ ਰੁਪਈਆ ਵੰਡ ਲਿਆ ਜੀ।
ਮਿੱਤਰੋ, ਫਾਈਨਲੀ ਸਾਡਾ 11, 1125 'ਚ ਫੈਸਲਾ ਹੋ ਗਿਆ। 1120 ਰੁਪਏ ਆਪਾਂ ਇਹਨਾਂ ਨੂੰ ਦੇ ਤੇ। ਮੈਂ ਕਿਹਾ ਲਓ ਜੀ, ਲਓ ਨਜ਼ਾਰੇ। ਹਾਂਜੀ, ਸਿਆਣੀਆਂ ਭੈਣਾਂ ਨੂੰ ਫਿਕਰ ਆ ਵੀ ਭਰਾ ਦੇ ਵਿਆਹ ਤੇ ਖਰਚਾ ਕਾਫੀ ਹੋ ਗਿਆ। ਸਮਝਦਾਰ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਲਓ ਜੀ, ਉਸ ਤੋਂ ਬਾਅਦ ਹਰ ਇੱਕ ਪਰਿਵਾਰਕ ਮੈਂਬਰ, ਚਾਚੀਆਂ, ਭਾਬੀਆਂ, ਤਾਈਆਂ ਨੇ ਦੋਵਾਂ ਜੋੜਿਆਂ ਨੂੰ ਬੁਰਕੀਆਂ ਦਿੱਤੀਆਂ ਤੇ ਇਸ ਤਰੀਕੇ ਨਾਲ ਸਾਡੇ ਜਿਹੜੇ ਕਿ ਵਿਆਹ ਦੀ ਸਮਾਪਤੀ ਹੋਈ ਇੱਥੇ। ਉਸ ਤੋਂ ਬਾਅਦ ਬਾਈ ਜੀ ਨੱਚੇ ਟੱਪੇ ਆ, ਬਾਕੀ ਤੁਸੀਂ ਰੀਲਾਂ 'ਚ ਵੇਖ ਹੀ ਲਿਆ ਹੋਣਾ ਮੇਰਾ ਡਾਂਸ, ਇੱਕ ਵੱਖਰਾ ਡਾਂਸ ਜਿਹੜਾ ਕਿ ਖੁਸ਼ੀ ਦੇ ਵਿੱਚ ਕੀਤਾ ਜਾਂਦਾ, ਆਪਣੇ ਆਪ ਉੱਭਰ ਕੇ ਆਉਂਦਾ। ਵਾਕਈ ਕਹਿੰਦੇ ਆ ਵੀ ਖੁਸ਼ੀ ਦੇ ਵਿੱਚ ਡਾਂਸ ਜਿਹੜਾ ਆਪਣੇ ਆਪ ਉੱਭਰ ਕੇ ਆਉਂਦਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਰੱਬ ਰਾਖਾ। ਹਰ ਇੱਕ ਘਰ ਦੇ ਵਿੱਚ ਦਿਨ ਇਹੋ ਜਿਹਾ ਜ਼ਰੂਰ ਆਵੇ। ਜਿਹੜਾ ਵੀਡੀਓ ਸ਼ੇਅਰ ਕਰੇ, ਲਾਈਕ ਕਰੇ। ਰੱਬ ਰਾਖਾ ਜੀ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।